ਹਰਾ ਨਹੀਂ ਸਕਦੇ, ਹੈ ਨਾ? ਅਸੀਂ ਇਹਨਾਂ ਤੋਂ ਡਰਦੇ ਨਹੀਂ ਹੈਗੇ। ਇਹਨਾਂ ਨੇ ਸਭ ਕੁਝ ਕਰਕੇ ਦੇਖ ਲਿਆ। ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ ਬਾਬਾ ਜੀ ਇਹ, ਦੁਨੀਆ ਦੀ ਕਹਿੰਦੇ ਆ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ BJP, ਠੀਕ ਹੈ? ਪਰ ਇਹ ਸਾਨੂੰ ਕਦੇ ਡਰਾ ਨਹੀਂ ਸਕਦੇ, ਠੀਕ ਹੈ ਨਾ? ਹਰਾ ਨਹੀਂ ਸਕਦੇ ਸਾਨੂੰ, ਕਿਉਂਕਿ ਸਾਡੇ ਜਜ਼ਬੇ ਬਹੁਤ ਵੱਡੇ ਨੇ, ਠੀਕ ਹੈ? ਸਾਡੇ ਇਤਿਹਾਸ ਬਹੁਤ ਵੱਡੇ ਨੇ, ਠੀਕ ਹੈ? ਸਾਡੇ ਬਾਬਿਆਂ ਨੇ ਪਹਿਲਾਂ ਕਿੰਨੀ ਵਾਰ ਦਿੱਲੀ ਜਿੱਤੀ ਆ, ਸਾਡੇ ਗੁਰੂਆਂ ਦੇ ਇਤਿਹਾਸ ਕਿੰਨੇ ਵੱਡੇ ਵੱਡੇ। ਪਹਿਲਾਂ ਨਹੀਂ ਅਸੀਂ ਇਹਨਾਂ ਤੋਂ, ਮੋਦੀ ਵਰਗੇ ਔਰੰਗਜ਼ੇਬਾਂ ਤੋਂ ਜਾਂ ਅਮਿਤ ਸ਼ਾਹ ਵਰਗਿਆਂ ਤੋਂ, ਅਬਦਾਲੀਆਂ ਤੋਂ ਅਸੀਂ ਪਹਿਲਾਂ ਨਹੀਂ ਦਬੇ, ਹੁਣ ਕਿਵੇਂ ਦਬ ਜਾਂਗੇ? ਤਾਂ ਬਸ ਇਹ ਹੈ ਵੀ ਬਾਬਾ ਜੀ, ਗੱਲ ਆ ਜਾਗਰੂਕ ਹੋਣ ਦੀ, ਹੈ ਨਾ? ਕੋਈ ਪਰਚੇ ਕੁਝ ਨਹੀਂ ਕਰ ਸਕਦੇ, ਹੈ ਨਾ? ਇਹਨਾਂ ਨੇ ਮੇਰੇ ਤੇ ਤਿੰਨ ਕੇਸ ਪਾਏ ਨੇ ਹੁਣ, ਤਿੰਨ ਕੇਸ ਪਾਏ ਨੇ ਦੇਸ਼ ਦਰੋਹ ਦੇ। ਕੱਲ ਮੇਰੀ ਵਕੀਲ ਨਾਲ ਗੱਲ ਹੋਈ, ਉਹ ਕਹਿੰਦਾ ਮੈਨੂੰ, ਕਹਿੰਦਾ ਇੱਕ ਤਾਂ ਪਾਇਆ ਤੇਰੇ ਤੇ 80 ਲੱਖ ਰੁਪਏ ਦਾ ਕੇਸ ਇਹਨਾਂ ਨੇ, ਇੱਕ ਤਿੰਨ ਕੇਸ ਪਾਏ ਨੇ ਦੇਸ਼ ਦਰੋਹ ਦੇ ਪਾਏ ਨੇ, ਇੱਕ ਪਾਸਪੋਰਟ ਕੈਂਸਲ ਵਾਲਾ ਪਾਇਆ ਜਿਹੜਾ ਹੁਣ ਤੱਕ ਇਹਨਾਂ ਨੇ ਪਾਏ ਨੇ, ਠੀਕ ਹੈ? ਮੇਰੇ ਵੱਲੋਂ ਕਾਲੇ ਕਰ ਲਿਓ ਕਾਗਜ਼ ਸਾਰੇ ਦੇ ਸਾਰੇ, ਹੈ ਨਾ? ਮੈਂ ਤਾਂ ਮਰਨ ਪਿੱਛੇ ਨਿਕਲਿਆ ਹੋਇਆ, ਮੈਂ ਤਾਂ ਨਾ ਸਾਰੀ ਉਮਰ ਵਾਸਤੇ ਨਿਕਲਿਆ ਹੋਇਆ ਬਾਬਾ ਜੀ।
ਦੇਖੋ, ਇਹ ਯੋਧੇ ਨੇਗੇ, ਇਸ ਕਰਕੇ ਆਹ ਦੋਨੇ ਭਰਾ
ਹਰਾ ਨਹੀਂ ਸਕਦੇ, ਹੈ ਨਾ? ਅਸੀਂ ਇਹਨਾਂ ਤੋਂ ਡਰਦੇ ਨਹੀਂ ਹੈਗੇ। ਇਹਨਾਂ ਨੇ ਸਭ ਕੁਝ ਕਰਕੇ ਦੇਖ ਲਿਆ। ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ ਬਾਬਾ ਜੀ ਇਹ, ਦੁਨੀਆ ਦੀ ਕਹਿੰਦੇ ਆ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ BJP, ਠੀਕ ਹੈ? ਪਰ ਇਹ ਸਾਨੂੰ ਕਦੇ ਡਰਾ ਨਹੀਂ ਸਕਦੇ, ਠੀਕ ਹੈ ਨਾ? ਹਰਾ ਨਹੀਂ ਸਕਦੇ ਸਾਨੂੰ, ਕਿਉਂਕਿ ਸਾਡੇ ਜਜ਼ਬੇ ਬਹੁਤ ਵੱਡੇ ਨੇ, ਠੀਕ ਹੈ? ਸਾਡੇ ਇਤਿਹਾਸ ਬਹੁਤ ਵੱਡੇ ਨੇ, ਠੀਕ ਹੈ? ਸਾਡੇ ਬਾਬਿਆਂ ਨੇ ਪਹਿਲਾਂ ਕਿੰਨੀ ਵਾਰ ਦਿੱਲੀ ਜਿੱਤੀ ਆ, ਸਾਡੇ ਗੁਰੂਆਂ ਦੇ ਇਤਿਹਾਸ ਕਿੰਨੇ ਵੱਡੇ ਵੱਡੇ। ਪਹਿਲਾਂ ਨਹੀਂ ਅਸੀਂ ਇਹਨਾਂ ਤੋਂ, ਮੋਦੀ ਵਰਗੇ ਔਰੰਗਜ਼ੇਬਾਂ ਤੋਂ ਜਾਂ ਅਮਿਤ ਸ਼ਾਹ ਵਰਗਿਆਂ ਤੋਂ, ਅਬਦਾਲੀਆਂ ਤੋਂ ਅਸੀਂ ਪਹਿਲਾਂ ਨਹੀਂ ਦਬੇ, ਹੁਣ ਕਿਵੇਂ ਦਬ ਜਾਂਗੇ? ਤਾਂ ਬਸ ਇਹ ਹੈ ਵੀ ਬਾਬਾ ਜੀ, ਗੱਲ ਆ ਜਾਗਰੂਕ ਹੋਣ ਦੀ, ਹੈ ਨਾ? ਕੋਈ ਪਰਚੇ ਕੁਝ ਨਹੀਂ ਕਰ ਸਕਦੇ, ਹੈ ਨਾ? ਇਹਨਾਂ ਨੇ ਮੇਰੇ ਤੇ ਤਿੰਨ ਕੇਸ ਪਾਏ ਨੇ ਹੁਣ, ਤਿੰਨ ਕੇਸ ਪਾਏ ਨੇ ਦੇਸ਼ ਦਰੋਹ ਦੇ। ਕੱਲ ਮੇਰੀ ਵਕੀਲ ਨਾਲ ਗੱਲ ਹੋਈ, ਉਹ ਕਹਿੰਦਾ ਮੈਨੂੰ, ਕਹਿੰਦਾ ਇੱਕ ਤਾਂ ਪਾਇਆ ਤੇਰੇ ਤੇ 80 ਲੱਖ ਰੁਪਏ ਦਾ ਕੇਸ ਇਹਨਾਂ ਨੇ, ਇੱਕ ਤਿੰਨ ਕੇਸ ਪਾਏ ਨੇ ਦੇਸ਼ ਦਰੋਹ ਦੇ ਪਾਏ ਨੇ, ਇੱਕ ਪਾਸਪੋਰਟ ਕੈਂਸਲ ਵਾਲਾ ਪਾਇਆ ਜਿਹੜਾ ਹੁਣ ਤੱਕ ਇਹਨਾਂ ਨੇ ਪਾਏ ਨੇ, ਠੀਕ ਹੈ? ਮੇਰੇ ਵੱਲੋਂ ਕਾਲੇ ਕਰ ਲਿਓ ਕਾਗਜ਼ ਸਾਰੇ ਦੇ ਸਾਰੇ, ਹੈ ਨਾ? ਮੈਂ ਤਾਂ ਮਰਨ ਪਿੱਛੇ ਨਿਕਲਿਆ ਹੋਇਆ, ਮੈਂ ਤਾਂ ਨਾ ਸਾਰੀ ਉਮਰ ਵਾਸਤੇ ਨਿਕਲਿਆ ਹੋਇਆ ਬਾਬਾ ਜੀ।
ਦੇਖੋ, ਇਹ ਯੋਧੇ ਨੇਗੇ, ਇਸ ਕਰਕੇ ਆਹ ਦੋਨੇ ਭਰਾ ਤੁਹਾਡੇ ਸਾਹਮਣੇ ਖੜੇ ਆ।
ਹਰਾ ਨਹੀਂ ਸਕਦੇ, ਹੈ ਨਾ? ਅਸੀਂ ਇਹਨਾਂ ਤੋਂ ਡਰਦੇ ਨਹੀਂ ਹੈਗੇ। ਇਹਨਾਂ ਨੇ ਸਭ ਕੁਝ ਕਰਕੇ ਦੇਖ ਲਿਆ। ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ ਬਾਬਾ ਜੀ ਇਹ, ਦੁਨੀਆ ਦੀ ਕਹਿੰਦੇ ਆ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ BJP, ਠੀਕ ਹੈ? ਪਰ ਇਹ ਸਾਨੂੰ ਕਦੇ ਡਰਾ ਨਹੀਂ ਸਕਦੇ, ਠੀਕ ਹੈ ਨਾ? ਹਰਾ ਨਹੀਂ ਸਕਦੇ ਸਾਨੂੰ, ਕਿਉਂਕਿ ਸਾਡੇ ਜਜ਼ਬੇ ਬਹੁਤ ਵੱਡੇ ਨੇ, ਠੀਕ ਹੈ? ਸਾਡੇ ਇਤਿਹਾਸ ਬਹੁਤ ਵੱਡੇ ਨੇ, ਠੀਕ ਹੈ? ਸਾਡੇ ਬਾਬਿਆਂ ਨੇ ਪਹਿਲਾਂ ਕਿੰਨੀ ਵਾਰ ਦਿੱਲੀ ਜਿੱਤੀ ਆ, ਸਾਡੇ ਗੁਰੂਆਂ ਦੇ ਇਤਿਹਾਸ ਕਿੰਨੇ ਵੱਡੇ ਵੱਡੇ। ਪਹਿਲਾਂ ਨਹੀਂ ਅਸੀਂ ਇਹਨਾਂ ਤੋਂ, ਮੋਦੀ ਵਰਗੇ ਔਰੰਗਜ਼ੇਬਾਂ ਤੋਂ ਜਾਂ ਅਮਿਤ ਸ਼ਾਹ ਵਰਗਿਆਂ ਤੋਂ, ਅਬਦਾਲੀਆਂ ਤੋਂ ਅਸੀਂ ਪਹਿਲਾਂ ਨਹੀਂ ਦਬੇ, ਹੁਣ ਕਿਵੇਂ ਦਬ ਜਾਂਗੇ? ਤਾਂ ਬਸ ਇਹ ਹੈ ਵੀ ਬਾਬਾ ਜੀ, ਗੱਲ ਆ ਜਾਗਰੂਕ ਹੋਣ ਦੀ, ਹੈ ਨਾ? ਕੋਈ ਪਰਚੇ ਕੁਝ ਨਹੀਂ ਕਰ ਸਕਦੇ, ਹੈ ਨਾ? ਇਹਨਾਂ ਨੇ ਮੇਰੇ ਤੇ ਤਿੰਨ ਕੇਸ ਪਾਏ ਨੇ ਹੁਣ, ਤਿੰਨ ਕੇਸ ਪਾਏ ਨੇ ਦੇਸ਼ ਦਰੋਹ ਦੇ। ਕੱਲ ਮੇਰੀ ਵਕੀਲ ਨਾਲ ਗੱਲ ਹੋਈ, ਉਹ ਕਹਿੰਦਾ ਮੈਨੂੰ, ਕਹਿੰਦਾ ਇੱਕ ਤਾਂ ਪਾਇਆ ਤੇਰੇ ਤੇ 80 ਲੱਖ ਰੁਪਏ ਦਾ ਕੇਸ ਇਹਨਾਂ ਨੇ, ਇੱਕ ਤਿੰਨ ਕੇਸ ਪਾਏ ਨੇ ਦੇਸ਼ ਦਰੋਹ ਦੇ ਪਾਏ ਨੇ, ਇੱਕ ਪਾਸਪੋਰਟ ਕੈਂਸਲ ਵਾਲਾ ਪਾਇਆ ਜਿਹੜਾ ਹੁਣ ਤੱਕ ਇਹਨਾਂ ਨੇ ਪਾਏ ਨੇ, ਠੀਕ ਹੈ? ਮੇਰੇ ਵੱਲੋਂ ਕਾਲੇ ਕਰ ਲਿਓ ਕਾਗਜ਼ ਸਾਰੇ ਦੇ ਸਾਰੇ, ਹੈ ਨਾ? ਮੈਂ ਤਾਂ ਮਰਨ ਪਿੱਛੇ ਨਿਕਲਿਆ ਹੋਇਆ, ਮੈਂ ਤਾਂ ਨਾ ਸਾਰੀ ਉਮਰ ਵਾਸਤੇ ਨਿਕਲਿਆ ਹੋਇਆ ਬਾਬਾ ਜੀ।
ਦੇਖੋ, ਇਹ ਯੋਧੇ ਨੇਗੇ, ਇਸ ਕਰਕੇ ਆਹ ਦੋਨੇ ਭਰਾ ਤੁਹਾਡੇ ਸਾਹਮਣੇ ਖੜੇ ਆ।